ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੋਸਤੋ ਖਾਸ ਜਿਹੜੀ ਵਿਜ਼ਿਟ ਹੈਗੀ ਆਪਣੀ ਪਿੰਡ ਸੁਰ ਸਿੰਘ ਪਿੰਡ ਹੈਗੀ ਆ ਵਿਜ਼ਿਟ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਭਿੱਖੀਵਿੰਡ ਤੋਂ ਜੇਕਰ ਆਪਾਂ ਦੋਸਤੋ ਗੱਲ ਕਰੀਏ ਤੇ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਸੁਰ ਸਿੰਘ ਪਿੰਡ ਆਉਂਦਾ ਤੇ ਖਾਸ ਤੁਸੀਂ ਜਿਹੜੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ ਕਰਨੀ ਹੈਗੀ ਆ। 6 ਕਿਲੋਮੀਟਰ ਦੀ ਦੂਰੀ ਹੈਗੀ ਆ, 6 ਤੋਂ 6.5 ਕਿਲੋਮੀਟਰ ਦੀ ਦੂਰੀ ਭਿੱਖੀਵਿੰਡ ਸ਼ਹਿਰ ਤੋਂ ਹੈਗੀ ਆ ਸੁਰ ਸਿੰਘ ਦੀ। ਅੱਗੇ ਝਬਾਲ ਜਿਹੜਾ ਦੋਸਤੋ ਤਕਰੀਬਨ 13 ਕਿਲੋਮੀਟਰ ਦੀ ਦੂਰੀ ਹੈਗੀ ਆ, ਠੀਕ ਆ। ਤੇ ਵੀਰ ਗੁਰਸਾਹਿਬ ਦੇ ਕੋਲੇ ਆਏ ਆ। ਵੀਰ ਗੁਰਸਾਹਿਬ ਦਾ ਜਿਹੜਾ ਦੋਸਤੋ ਨਾਰਮਲੀ ਪਸ਼ੂ ਵਪਾਰ ਦਾ ਕੰਮ ਆ। ਜਿਹੜੀਆਂ ਵਹਿੜਾਂ ਆਈਆਂ ਨੇ ਤਕਰੀਬਨ 4 ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਚਾਰੇ ਵਹਿੜਾਂ ਤੁਹਾਨੂੰ ਪਸੰਦ ਆਉਣਗੀਆਂ। HF crossing ਦੇ ਵਿੱਚ ਆ, HF pure ਆ, ਜਰਸੀ ਬਿਲਕੁਲ ਪਿਓਰ ਵਹਿੜ ਤੁਹਾਨੂੰ ਦਿਖਾਵਾਂਗੇ। ਕਿੰਨੀ ਮਿਲਕ ਕਪੈਸਿਟੀ ਹੋਵੇਗੀ, ਕੀ ਰੇਟ ਰਹਿਣਗੇ, ਪ੍ਰੋਪਰ ਗੱਲਬਾਤ ਆਪਾਂ ਵੀਰ ਗੁਰਸਾਹਿਬ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 11 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, 4 ਵਜੇ ਦਾ ਜਿਹੜਾ ਈਵਨਿੰਗ ਟਾਈਮ ਦਾ ਜਿਹੜਾ ਸਮਾਂ ਹੈਗਾ, ਸ਼ਾਮ ਦਾ ਸਮਾਂ ਹੈ। ਆਜੋ ਕਰਦੇ ਹਾਂ ਗੱਲਬਾਤ। ਬਾਕੀ ਜਿਹੜਾ ਭਾਅ ਪੜਤਾ ਤੁਹਾਨੂੰ ਪਸੰਦ ਆਊਗਾ, ਖਾਸ ਤੌਰ ਤੇ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਕਰਨੀ ਆ ਘਰ ਵਿਜ਼ਿਟ ਕਰਕੇ। ਤਸੱਲੀ ਕਰਨ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਬਾਈ ਗੁਰਸਾਹਿਬ ਦੇ ਨਾਲ ਕਰਨਾ। ਨੰਬਰ ਜਿਹੜੇ ਲਗਾਤਾਰ ਦੋਸਤੋ ਆਪਾਂ ਵੀਡੀਓ ਦੇ ਥੱਲੇ ਚੱਲਦੇ ਕਰ ਦਈਦੇ ਆ। ਆਓ ਚੱਲਦੇ ਆ ਵੀਰ ਦੇ ਕੋਲ। ਸਭ ਤੋਂ ਪਹਿਲਾਂ ਵੀਰ ਗੁਰਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਤੇ ਆਉਣ ਦਾ ਜੀ ਆਇਆਂ ਭਰਾ, ਧੰਨਵਾਦ।
ਹੋਰ ਵੀਰ ਗੁਰਸਾਹਿਬ ਕਾਇਮ ਹੋ?
ਵਧੀਆ ਵੀਰੇ, ਵਧੀਆ ਵਧੀਆ।
ਗੁਰਸਾਹਿਬ ਭਾਈ, ਅੱਜ ਤੋਂ ਆਪਾਂ ਪਹਿਲਾਂ ਕਾਫੀ ਦਿਨ ਪਹਿਲਾਂ ਵੀਡੀਓ ਪਾਈ ਸੀ ਤੇ ਚੰਗਾ ਰਿਸਪੌਂਸ ਰਿਹਾ।
ਹਾਂਜੀ ਹਾਂਜੀ ਵੀਰੇ। ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਇਹਦਾ ਵਹਿੜਾਂ ਵੇਖ ਵੀ ਗਈਆਂ ਸੀ ਉਹਦੇ 'ਚ।
ਵੇਗੀਆਂ ਹੀ ਵੇਗੀਆਂ ਹੀ।
ਅੱਜ ਚਾਰ ਨਗ ਆਪਣੇ ਕੋਲੇ ਆ, ਜਿਨ੍ਹਾਂ ਦੇ ਵਿੱਚ ਦੋ ਤਾਂ HF cross ਅੰਗ ਦੇ ਵਿੱਚ ਵੀ ਹੈਗੀਆਂ ਨੇ, ਇੱਕ HF pure ਆ, ਇੱਕ ਕ੍ਰੋਸ ਅੰਗ ਦੇ ਵਿੱਚ, ਇੱਕ ਜਰਸੀ ਆ, ਇੱਕ ਕਿਤੇ ਨਾ ਕਿਤੇ ਥੋੜੀ ਮਿਕਸ ਵੈਰਾਈਟੀ ਦੀ ਆ ਜਾਂਦੀ, ਥੋੜੇ ਛੋਟੇ ਭਾਅ ਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਮਿਕਸ, ਹਾਂਜੀ, ਦੇਸੀ ਆ ਜਾਂਦੀ ਥੋੜਾ ਜਿਹਾ। ਹਾਂਜੀ
ਤੇ ਬਾਈ ਗੁਰਸਾਹਿਬ, ਅੱਜ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ।
ਹਾਂਜੀ।
ਪਹਿਲੇ ਨੰਬਰ ਵਾਲੀ ਜਿਹੜੀ ਆਪਾਂ ਦੋਸਤੋ ਤੁਹਾਨੂੰ ਵੈੜ ਦਿਖਾ ਰਹੇ ਆ, ਬਿਲਕੁਲ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਵੈੜ। ਬਾਈ ਗੁਰਸਾਹਿਬ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਨਾ 15 16 16 17 ਦਿਨ ਹੋ ਗਏ ਬਾਈ ਸੂਈ ਨੂੰ।
16 17 ਦਿਨ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ ਜੀ?
ਪਹਿਲਾ ਸੂਆ ਸੂਈ ਬੱਚੀ।
ਪਹਿਲਾ ਸੂਆ ਜਿਹੜਾ ਦੋਸਤੋ ਵੱਛੀ ਇਹ ਸੂਈ ਆ ਤੇ 15 ਤੋਂ 16 ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਮਗਰ ਬੱਚਾ ਕੀ ਆ ਗਿਆ ਜੀ?
ਬੱਚਾ ਵਾ ਵੀਰੇ।
ਮਗਰ ਬੱਚਾ ਆ ਗਿਆ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਨੈਟ ਜਿਹੜੀ ਬਿਲਕੁਲ ਮਿਲਕਿੰਗ ਆ ਤਿਆਰ ਆ, ਕਿੰਨਾ ਮਿਲਕ ਚਵਾ ਦਾਂਗੇ ਜੀ?
ਵੀਰੇ 20 ਕਿਲੋ ਕੰਡੇ ਦਾ ਵਾ ਅੱਜ।
20 ਕਿਲੋ ਜੀ, ਠੀਕ ਹੈ ਵੀਰ।
ਹਾਂਜੀ ਹਾਂਜੀ।
ਸੂਆ ਦੂਜਾ ਦੱਸਤਾ ਜੀ, ਪਹਿਲਾਂ ਨੇ,
ਤੇ ਪਹਿਲਾ ਸੂਆ ਵੀਰੇ। ਹਾਂ, ਸ਼ੈੱਡ ਚੋਂ ਲਈ ਬੱਚੀ ਥੋੜੀ ਨਾ ਪੱਕ ਤੇ ਲੱਗੀ ਆ ਬੱਚੀ, ਦੁੱਧ ਬਹੁਤ ਆ।
ਹਾਂਜੀ ਠੀਕ ਹੈ ਜੀ।
ਹਾਂਜੀ।
ਪਹਿਲਣ ਵੱਛੀ ਆ ਦੋਸਤੋ, 15 ਦਿਨ ਹੋ ਗਿਆ ਸਮਾਂ ਸੂਈ ਨੂੰ ਤੇ ਬਿਲਕੁਲ ਜਿਹੜਾ 20 ਕਿਲੋ ਨੈਟ ਜਿਹੜਾ ਦੁੱਧ ਤਿਆਰ ਆ, ਠੀਕ ਆ।
ਬਹੁਤ ਸਾਫ ਸੁਥਰਾ, ਭਾਵੇਂ ਐਂ ਹੱਥ ਹੁੱਥ ਲਾ ਲਓ ਪੱਟਾਂ ਦੀ ਕੋਈ ਗੱਲ ਹੀ ਨਹੀਂ।
ਆ ਕਰੋ ਚੈੱਕ ਜੀ।
ਠੀਕ ਆ। ਆ ਜਿੱਦਾਂ ਮਰਜ਼ੀ ਕੋਈ ਬੱਚਾ, ਚਾਹੇ ਭੈਣ ਚਵਾਈ ਕਰ ਲੇ, ਵੀਰ ਚਵਾਈ ਕਰ ਲੇ, ਨਾਰਮਲੀ ਜਿਹੜਾ ਦੋਸਤੋ ਬਿਨਾਂ ਵੰਗੇ ਤੋਂ, ਬਿਨਾਂ ਨਿਆਣੇ ਪਾਏ ਤੋਂ ਤੁਸੀਂ ਚਵਾਈ ਕਰ ਸਕਦੇ ਹੋ। ਮੈਂ ਵੀਰ ਨੂੰ ਕਹੂੰਗਾ ਖੋਲ ਕੇ ਆਪਾਂ ਤੋਰ ਕੇ ਦਿਖਾਈਏ ਇਹਨੂੰ। ਵੈੜ ਦੋਸਤੋ ਪਹਿਲਾ ਸੂਆ ਸੂਈ ਆ, ਬੱਚਾ ਜਿਹੜਾ ਮਗਰ ਬੱਚਾ ਮੇਲ ਕਾਫ ਆ। ਵੈੜਾਂ ਜਿੰਨੀਆਂ ਵੀ ਦਿਖਾਵਾਂਗੇ, ਮੈਂ ਮੋਟੇ ਤੌਰ ਤੇ ਤੁਹਾਨੂੰ ਦੱਸ ਦੇਣਾ ਚਾਹੂੰਗਾ ਵੀ ਮਗਰ ਸਾਰੀਆਂ ਦੇ ਬੱਚੇ ਆ। ਇਸ ਵਾਰ ਪਿਛਲੀ ਵੀਡੀਓ ਪਾਈ ਸੀਗੀ, ਬਹੁਤੇ ਵੀਰਾਂ ਨੇ ਪਸੰਦ ਕੀਤੀ ਸੀਗੀ। ਬਹੁਤ ਵਧੀਆ ਚੰਗੀ ਕੁਆਲਿਟੀ ਦੀਆਂ, ਚੰਗੀ ਨਸਲ, ਚੰਗੀ ਬਰੀਡ ਦੀਆਂ ਜਿਹੜੀਆਂ ਵਹਿੜਾਂ ਆਈਆਂ ਸੀ ਵੀਰ ਗੁਰ ਸਾਹਿਬ ਦੇ ਕੋਲ, ਤੇ ਉਹਨਾਂ ਮਗਰ ਸਾਰੀਆਂ ਮਗਰ ਵੱਛੀਆਂ ਸੀਗੀਆਂ। ਇਸ ਵਾਰ ਜਿਹੜਾ ਦੋਸਤੋ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਵਹਿੜਾਂ ਮਗਰ ਜਿਹੜੇ ਵੱਛੇ ਆ। ਇਹ ਵਹਿੜ ਪਹਿਲਾ ਸੂਆ ਸੂਈ ਆ ਫਸਟ ਲੈਕਟੇਸ਼ਨ ਦੇ ਵਿੱਚ। ਤੇ ਬਾਈ ਗੁਰ ਸਾਹਿਬ, ਕਿੰਨਾ ਲੈ ਤੇ ਕੀ ਕਰਦੇ ਆ ਵੀਰ?
ਮੁੱਲ ਬਾਈ 62 ਕਰਦੇ, 60 ਦੀ ਦਵਾਂਗੇ ਪੱਕਾ।
60,000 ਦੀ।
ਹਾਂਜੀ ਹਾਂਜੀ।
ਹੁਣ 20 ਕਿਲੋ ਚਵਾ ਦਾਂਗੇ ਜੀ।
ਕੰਡੇ ਦਾ ਜੀ ਬਾਹਰ ਹੋਊਗਾ, 20 ਕੰਡੇ ਦਾ ਵਾ।
ਠੀਕ ਹੈ, ਠੀਕ ਆ।
ਹਾਂਜੀ।
15 ਦਿਨਾਂ ਦੀ ਦੇ ਮਗਰ ਜਿਹੜਾ ਦੋਸਤੋ ਹੁਣ 15 ਦਿਨਾਂ ਦੀ ਥੱਲੇ ਆਪਾਂ ਕਹਿ ਲਈਏ ਨਾ ਵੀ ਬਿਲਕੁਲ ਕੰਡੇ ਵਾਲਾ ਵੀਰਾਂ ਦਾ ਵੀ 20 ਕਿਲੋ ਦੁੱਧ ਹਾਜ਼ਰ ਆ। ਠੀਕ ਆ। ਬਾਕੀ ਅਡਰ ਦੀ, ਹਵਾਨੇ ਦੀ ਕੁਆਲਿਟੀ ਜਿਹੜੀ ਆਪ ਦੱਸਦੀ ਪਈ ਆ ਵੀ ਮਿਲਕਿੰਗ ਜਿਹੜੀ ਆ ਦੋਸਤੋ 20 ਲੀਟਰ ਦੀ ਨਾਰਮਲੀ ਹੈਗੀ ਆ, ਹਜੇ ਵਧੂਗੀ। ਤਕਰੀਬਨ ਮੈਲਿਓ ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤਾਂ 13ਵੇਂ 15ਵੇਂ ਦਿਨ ਪਸ਼ੂ ਚੱਲਣਾ ਸਟਾਰਟ ਹੁੰਦਾ।
ਲੱਗ ਗਿਆ ਕੋਈ ਵੀਰੇ ਵੀ ਹੱਥਾਂ ਨਾਲ ਅਗਲੇ ਬੰਨੇ ਦਾ ਬਣਾ ਕੇ ਬੱਚੀ ਥਣ ਲੱਗਾ ਕਿਹੜਾ ਮੋਠਾ ਵਾਲਾ ਕੁੜੀ ਆ ਵੀ। ਚਵਾਈ ਬੱਚੀ ਦੀ ਬਹੁਤ ਨਿੱਗਰ ਚੱਡੇ ਦੀ ਆ, ਚਵਾਈ ਵੱਲੋਂ ਐਂਡ ਹੋਇਆ ਬੈਠ ਨੂੰ। ਆਹੋ ਮਤਲਬ।
ਲਓ ਵੀ ਦੋਸਤੋ, ਸੀਲ ਸਾਊ ਬਹੁਤ ਜ਼ਿਆਦੀ ਆ, ਮੁੱਠੀ ਵਾਲਾ ਥਣ ਆ, ਬਿਲਕੁਲ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜੇ ਮੈਂ ਦੋਸਤੋ ਬਿਲਕੁਲ ਥਣ ਲੱਗੇ ਹੈਗੇ ਆ।
ਹਾਂਜੀ।
ਚਾਰੇ ਥਣਾਂ ਦੀ ਜਿਹੜੀ ਸ਼ੇਪ ਆ, ਆਹ ਬੈਕ ਸਾਈਡ ਤੋਂ ਤੁਸੀਂ ਵੇਖੋਗੇ ਤੇ ਬਿਲਕੁਲ ਜਿਹੜਾ ਦੋਸਤੋ ਗੜਮੇ ਥਣ ਨੇ, ਤੇ ਚਵਾਈ ਜਿਹੜੀ ਆ ਬਹੁਤ ਸੋਹਣੀ ਹੈਗੀ ਇਸ ਵੈੜ ਦੀ, ਜ਼ਰੂਰ ਤੁਸੀਂ ਖਰੀਦ ਕਰ ਸਕਦੇ ਹੋ। ਉਸ ਤੋਂ ਪਹਿਲਾਂ ਚਵਾਈ 2 ਟਾਈਮ ਦੀ ਕਰ ਲਓ, 3 ਟਾਈਮ ਦੀ ਕਰ ਲਓ। ਉਸ ਤੋਂ ਜਿਹੜੀ ਨੈਕਸਟ ਆਪਾਂ ਤੁਹਾਨੂੰ ਵੱਛੀ ਦਿਖਾਉਣੀ ਆ, ਇਹ ਜਰਸੀ ਅੰਗ ਦੇ ਵਿੱਚ ਆ। ਤੇ ਬਾਈ ਗੁਰਸਾਹਿਬ, ਕੀ ਡਿਟੇਲ ਸੀ?
ਬਾਈ ਉਹ ਤੇ ਦੂਜਾ ਸੂਆ ਕਹਿੰਦੇ, ਆਪਾਂ ਤੀਜਾ ਕਹਿ ਕੇ ਲਈ ਆ।
ਹਾਂਜੀ,
ਹਾਂਜੀ। 3 ਦਿਨ ਹੋ ਗਏ, 18 ਕਿਲੋ ਬੋਲਾ ਵਾ।
ਠੀਕ ਆ ਜੀ।
ਹਾਂਜੀ। ਗਾਈ ਦੁੱਧ 23-24 ਕਿਲੋ ਹੱਸ ਕੇ ਭਰ ਦੂਗੀ। ਚਵਾਈ ਚੁਈ ਬਹੁਤ ਪੋਲੀ ਤੇ ਬਹੁਤ ਚੰਗੀ ਆ। ਸਵੇਰੇ 8:30 ਵਜੇ ਚੋ ਕੇ ਲਿਆਂਦੀ ਗਾਈ।
ਜੀ। ਲਓ ਵੀ ਮੰਨ ਲਓ ਕਰੋ ਚੈੱਕ। ਸੂਆ ਵੀਰਾਂ ਦਾ ਵੀ ਦੂਜਾ ਕਹਿੰਦੇ ਸੀ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਆਪਾਂ ਤੇ
18 ਕਿਲੋ ਦੀ ਜਿਹੜੀ ਮਿਲਕਿੰਗ ਆ, ਦੁੱਧ ਹੁਣ ਬੌਲੇ ਦੇ ਵਿੱਚ ਮੰਨ ਲਈਏ ਅੱਜ ਤੀਜੇ ਦਿਨ ਦਾ, ਤੀਜੇ ਦਿਨ ਦਾ।
ਬੋਲਾ ਹਾਂਜੀ, 18 ਲੀਟਰ ਬੋਲਾ, ਪਰਸੋਂ ਦੀ ਸੂਈ ਹੈ।
ਮਗਰ ਜਿਹੜਾ ਮੇਲ ਕਾਫ ਆ, ਮਗਰ ਬੱਚਾ।
ਹਾਂਜੀ ਹਾਂਜੀ।
ਠੀਕ ਆ, ਮਗਰ ਜਿਹੜਾ ਦੋਸਤੋ ਬੱਚਾ ਹੈ। ਠੀਕ ਆ, ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਇਸ ਵਾਰ ਜਿੰਨੀਆਂ ਵਹਿੜਾਂ ਦਿਖਾਵਾਂਗੇ ਸੂਈਆਂ ਸਵਾਈਆਂ ਖਾਸ ਤੌਰ ਤੇ ਸਾਰੀਆਂ ਮਗਰ ਵੱਛੇ ਨੇ। ਤੇ ਅਡਰ ਦੀ ਕੁਆਲਿਟੀ ਵੇਖ ਲਓ, ਹਵਾਨੇ ਦੀ ਬਣਤਰ ਵੇਖ ਲਓ, ਆਪ ਮੁਹਾਰੇ ਜਿਹੜੀ ਦੋਸਤੋ ਦੱਸਦੀ ਪਈ ਹੈ ਵੀ ਤਕਰੀਬਨ 25 22 25 22 25 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਰਹਿਣੀ ਚਾਹੀਦੀ ਵਹਿੜ ਦੀ, ਪਰ ਹੁਣ 18 ਲੀਟਰ ਬੌਲੇ ਦੇ ਵਿੱਚ ਆ। ਤੋਰੀਏ ਜੀ।
ਬਿਲਕੁਲ ਕਿਸਾਨ ਵੀਰੋ, ਜਿਹੋ ਜਿਹੀ ਆਪਾਂ ਪੰਜਾਬ ਦੀ ਜਰਸੀ ਵੇਖਦੇ ਆ ਨਾਰਮਲੀ, ਜੇਕਰ ਆਪਾਂ ਗੱਲ ਕਰ ਲਈਏ ਤੇ ਪੰਜਾਬ ਦੀ ਜਰਸੀ ਜਿਹੋ ਜਿਹੀ ਆਪਾਂ ਦੇਖਦੇ ਆ, ਉਦਾਂ ਦੀ ਜਿਹੜੀ ਆ ਦੋਸਤੋ ਇਹ ਵਹਿੜ ਦਿਖਾਈ ਦਿੰਦੀ ਆ। ਬਿਲਕੁਲ ਜਿਹੜਾ ਦੋਸਤੋ ਪੱਟਾਂ ਦੇ ਵਿਚਕਾਰ ਫਿਕਸ ਅਡਰ ਹੈਗਾ। ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਵੇਖੋਗੇ ਤੇ ਨਾਰਮਲ ਬਹੁਤ ਖੂਬਸੂਰਤ ਆ। ਆ ਕਰੋ ਚੈੱਕ ਜੀ। ਹਾਂਜੀ, ਆਹ ਫੇਸ ਕੁਆਲਿਟੀ ਦੇਖੋ, ਠੀਕ ਆ। ਪੂਰੇ ਚਾਰ ਚੰਦ ਲੱਗੇ ਪਏ ਆ। ਵਹਿੜ ਜਿਹੜੀ ਆ ਦੋਸਤੋ ਨਾਰਮਲੀ ਜੇਕਰ ਆਪਾਂ ਦੇਖੀਏ ਹੋਏ ਤਾਂ 50 ਵਹਿੜਾਂ ਜਾਂ 100 ਵਹਿੜਾਂ ਦੇਖ ਲਈਏ ਤੇ ਕੋਈ 5-7 ਵਹਿੜਾਂ ਨਾਰਮਲੀ ਇਹੋ ਜਿਹੀਆਂ ਲੱਭਦੀਆਂ ਨੇ। ਹਵਾਨੇ ਵੱਲੋਂ ਜਿਹੜੀ ਦੋਸਤੋ ਪੂਰੀ ਧੱਕ ਪਾਉਂਦੀ ਵਹਿੜ ਆ। 18 ਕਿਲੋ ਦੀ ਜਿਹੜੀ ਆ ਬਿਲਕੁਲ ਬੌਲੇ ਦੇ ਵਿੱਚ ਮਿਲਕ ਦੀ ਕਪੈਸਿਟੀ ਆ।
ਦੇਖੋ ਦੋ ਕਰ ਲਗੀ।
ਸੋ ਦੋਸਤੋ, ਜੇਕਰ ਮੈਂ ਬੈਕ ਸਾਈਡ ਤੋਂ ਤੁਹਾਨੂੰ ਵਿਖਾਉਣਾ ਹੋਵੇ ਤਾਂ ਬਿਲਕੁਲ ਧਿਆਨ ਦੇ ਨਾਲ ਜਿਹੜਾ ਦੇਖ ਲਿਓ। ਸੌਦਾ ਜਿਹੜਾ ਤੁਸੀਂ ਜ਼ਰੂਰ ਕਰ ਲਿਓ, ਬੇਸ਼ੱਕ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਸਕਿਪ ਨਾ ਕਰਿਓ, ਕਿਉਂਕਿ ਪੂਰੀ ਇਨਫੋਰਮੇਸ਼ਨ ਆ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਂਦੀ ਆ।
ਥਣ ਬਹੁਤ ਵਧੀਆ ਲੱਗਾ ਬਾਈ।
ਠੀਕ ਆ। ਥਣ ਥੁਣ ਜਿਹੜਾ ਬਹੁਤ ਘਟ ਕੇ ਲੱਗਾ ਹੈਗਾ। ਅਗਲੇ ਤੇ ਮਗਰਲੇ ਥਣਾਂ ਦਾ ਜਿਹੜਾ ਗੈਪ ਅੰਤਰ ਆ ਨਾਰਮਲੀ ਤੁਸੀਂ ਦੇਖ ਸਕਦੇ ਹੋ।
ਕੋਈ ਗੱਲ ਨਹੀਂ ਐ ਸਲਾਗ ਗਿਆ।
ਵੀ ਇਹ ਕੋਈ ਪਸ਼ੂ ਸਿਖਾਏ ਨਹੀਂ ਹੈਗੇ ਕਿ ਵੀ ਬਾਈ ਗੁਰਸਾਹਿਬ ਹੱਥ ਲਾਊਗਾ ਤੇ ਨਹੀਂ ਹਿੱਲਣਾ। ਬਾਈ ਗੁਰਸਾਹਿਬ, ਵੀ ਇਹ ਵੀ ਨਹੀਂ ਗੱਲ ਵੀ ਕੋਈ ਵੀ ਵੀਰ ਹੱਥ ਲਾਵੇ, ਸੀਲ ਕੋਈ ਸੀਲ ਸਾਊ ਪਸ਼ੂ ਨੂੰ ਕੋਈ ਵੀ ਵੀਰ ਹੱਥ ਲਾਵੇ ਤੇ ਇਹ ਨਹੀਂ ਵੀ ਗੱਲ ਵੀ ਕੋਈ ਵੀਰ ਵੀ ਹੱਥ ਲਾਵੇ।
ਹਾਂ, ਆਵੇ ਸਾਡਾ ਵੀਰੇ ਲਾਲਾ, ਕੋਈ ਗੱਲ ਨਹੀਂ, ਇਹ ਵੀ ਭਰਾ ਹੀ ਆਪਣਾ।
ਆਹ ਲਓ ਜੀ, ਵੀ ਸੀਲ ਸਾਊ ਪਸ਼ੂ ਦੀ ਇਹ ਨਿਸ਼ਾਨੀ ਆ ਵੀ ਕੋਈ ਵੀ ਭੈਣ ਭਰਾ ਵੀਰ ਕੋਈ ਵੀ।
ਅਸੀਂ ਇਹਦੇ ਰਾਹ ਹੀ ਲੈਨੇ ਸਾਰੇ, ਇਹਦੇ ਵੀ ਗੱਲ ਸੁਣ ਲਓ, ਇਹ ਆਪਣਾ ਨਾ ਭਰਾ ਆ, ਦਲਾਲ ਨਹੀਂ ਕਹਿੰਦੇ ਇਹਨੂੰ, ਆਪਣਾ ਭਰਾ ਹੀ ਆ।
ਹੂੰ ਹੂੰ ਬਾਈ ਪਸ਼ੂ ਬਹੁਤ ਸੋਹਣੇ ਕੱਢਦੇ ਹੋ ਤੁਸੀਂ, ਤੁਹਾਡੀ ਵੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ। ਅਸੀਂ ਬਾਈ ਜੀ 35 36 ਸਾਲਾਂ ਤੋਂ ਇਕੱਠੇ ਰਹਿ ਰਹੇ ਹਾਂ।
ਅੱਛਾ ਜੀ, 35-36 ਸਾਲਾਂ ਤੋਂ ਤੁਸੀਂ ਤੇ ਬਾਈ ਗੁਰਸਾਹਿਬ ਇਕੱਠੇ ਰਹਿ ਰਹੇ ਹੋ, ਵਪਾਰ ਦੀ ਲਾਈਨ ਆ, ਇੱਕ ਦੂਜੇ ਦੇ ਤਾਲਮੇਲ ਸਾਥ ਨਾਲ ਕੰਮ ਅੱਗੇ ਚੱਲਦਾ ਆ ਰਿਹਾ।
ਬਹੁਤ ਸਾਡਾ ਇੱਕ ਦੂਜੇ ਨਾਲ ਪ੍ਰੇਮ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿੱਥੇ ਦੱਸ ਪਾਤੀ ਵੀ ਇਹ ਪਸ਼ੂ ਯਾਰ ਲੈ ਲੈਣਾ ਚਾਹੀਦਾ, ਉੱਥੇ ਲੈਂਦੇ ਹੋ, ਇਕੱਠੇ ਖਰੀਦਦੇ ਹੋ, ਠੀਕ ਆ।
ਹਾਂਜੀ, ਇਕੱਠੇ ਜਾ ਕੇ ਖਰੀਦਦੇ ਆ ਜੀ। ਹਾਂਜੀ ਹਾਂਜੀ। ਹਾਂਜੀ।
ਤੇ ਵਾਕਈ ਬਾਈ ਇਹ ਵੈੜ ਆ, ਠੀਕ ਆ, ਵੈੜ ਜਿਹੜੀ ਹੈਗੀ ਆ ਵਾਕਈ ਕੁਛ ਨਾ ਕੁਛ ਚੀਜ਼ ਆ ਵੀ ਜਿਹੜੇ ਆਪਣੇ ਵੀਰ।
ਇਹਨਾਂ ਦਾ ਨੰਬਰ ਲੈਣਾ ਵਿੱਚ ਬਾਬੇ ਦਾ ਵੀ। ਡੇਢ 25 ਕਿਲੋ ਦੁੱਧ ਹੱਸ ਕੇ ਪਾਊਗੀ, ਜਿਸ ਤਰ੍ਹਾਂ ਚਵਾਈ ਲੱਗੀ ਆ ਜੀ। ਹਾਂ, ਜੇ 2-4 ਦਿਨ ਰਹਿ ਗਈ 25 ਕਿਲੋ ਆਪਾਂ ਚਵਾ ਦਾਂਗੇ।
ਆ ਦੇਖੋ ਜੀ, ਬਿਲਕੁਲ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਜਿਹੜਾ ਦੋਸਤੋ ਬਹੁਤ ਘੱਟ ਕੇ ਲੱਗਾ, ਵੀ ਕੋਈ ਕੱਲੀ ਕਹਿਣ ਦੀ ਗੱਲ ਨਹੀਂ, ਜੇਕਰ ਵੈੜ ਦੇ ਪੱਲੇ ਕੁਛ ਹੈਗਾ ਤੇ ਆਪਾਂ ਤਾਂ ਜਿਹੜੀ ਸਿਫਤ ਆ ਤਾਂ ਕਰਨੀ ਬਣਦੀ ਆ।
ਚੀਜ਼ ਆ ਵੀ ਚਵਾਈ ਲੱਗੀ ਕਿਤੇ ਵੇਖੋ।
ਆਹ ਦੇਖੋ ਜੀ, ਜਿੱਥੇ ਮਰਜ਼ੀ ਤੁਸੀਂ ਡੱਕ ਕੇ ਪਸ਼ੂ ਨੂੰ ਚਵਾਈ ਕਰ ਸਕਦੇ ਹੋ। ਇਹ ਨਹੀਂ ਵੀ ਇਕੱਲਾ ਪਾੜਾ ਵੰਡਾ ਪਾ ਕੇ ਜਾਂ ਚਾੜ ਤੇ ਜਾਂ ਪਸ਼ੂ ਹੈ ਨਾ ਬੱਚਾ ਛੱਡ ਦਈਏ ਫਿਰ ਮਿਲਣਾ। ਅੱਛਾ ਬਾਈ ਗੁਰਸਾਹਿਬ, ਵੈੜ ਬਹੁਤ ਸਾਊ ਸਲਾਗਾ ਤੇ ਲੈ ਦੇ ਵੀਰੇ ਕੀ ਕਰਦੇ ਆ?
ਬਹੁਤ ਸਲਾਹ। ਹਾਂਜੀ ਹਾਂਜੀ।
ਮੁੱਲ ਤਾਂ ਵੀਰੇ 65 ਕਰਦੇ ਆਪਾਂ 60 ਦੀ ਦਵਾਂਗੇ।
60,000 ਦੀ।
ਉਹ ਚੋਂ ਵੀ ਭੈਣ ਭਰਾ ਦਾ ਮਾਨ ਤਾਨ ਕਰਾਂਗੇ ਜਿਹੜਾ ਕੋਈ ਆਊਗਾ। ਇਹ ਨਹੀਂ ਆ ਮੈਂ ਗੱਡ ਨਾਲ ਹੀ ਕੱਟਾ ਵੱਢ ਕੇ ਰੱਖ ਛੱਡਾਂਗੇ, ਜਿੰਨਾ ਜੋਗੇ ਓਨਾ ਕਰਾਂਗੇ ਭੈਣ ਭਰਾ ਦਾ ਮਾਨ ਤਾਨ।
ਬਿਲਕੁਲ।
ਹਾਂਜੀ।
ਵੈੜ ਜਿਹੜੀ ਦੋਸਤੋ 65,000 ਮੁੱਲ ਆ, ਜੇਕਰ ਡਿਮਾਂਡ ਆਪਾਂ ਕਰਾਉਣੇ ਆ, ਕਿਉਂਕਿ ਇੱਕ ਡਿਮਾਂਡ ਹੁੰਦੀ ਆ, ਇੱਕ ਲੈ ਦੇ ਹੁੰਦਾ, ਤੇ 60,000 ਦੀ ਵੈੜ ਜਿਹੜੀ ਆ ਲੈ ਦੇ ਵਿੱਚ ਆਉਂਦੀ ਆ, ਵੀ 60,000 ਦੀ ਜਿਹੜੀ ਦੇ ਲੈ ਕਰ ਲੈਣੀ ਆ। ਬਾਕੀ ਆ ਫੇਸ ਕੁਆਲਿਟੀ ਦੇਖ ਲਓ,
ਅੱਗੋਂ ਅਗਲਾ ਥਣ ਵੇਖੋ ਵੱਛੀ ਦਾ ਲੱਗਾ ਕੀ ਆ ਵੀ।
ਠੀਕ ਆ। ਬਾਕੀ ਆਹ ਦੇਖੋ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਵੀ ਵੇਣ ਮੂਣ ਵੇਖੋ ਵੀ ਜਿਵੇਂ ਫੁਲਕਾਰੀ ਤੇ ਕਹਿੰਦੇ ਨਾ ਵੀ ਕਢਾਈ ਕੀਤੀ ਹੁੰਦੀ ਆ, ਵੀ ਉਸ ਤਰ੍ਹਾਂ ਦਾ ਜਿਹੜਾ ਦੋਸਤੋ ਹਵਾਨੇ ਦਾ ਸਟਰਕਚਰ ਆ। ਤਾਂ ਬਿਲਕੁਲ ਮੁੱਠੀ ਵਾਲਾ ਥਣ ਆ, ਕਰੋ ਚੈੱਕ ਜੀ। ਠੀਕ ਆ, ਬਿਲਕੁਲ ਨੋਕ ਵਾਲਾ ਥਣ ਆ ਤੇ 65,000 ਜਿਹੜਾ ਮੁੱਲ ਆ, 60,000 ਦੀ ਦੇ ਲੈ ਹੋਵੇਗੀ। ਇਸ ਤੋਂ ਬਾਅਦ ਜਿਹੜੀ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, HF ਦੀ ਵੈੜ ਆ, ਸੂਈ ਸਵਾਈ ਆ। ਬਾਈ ਗੁਰਸਾਹਿਬ, ਕਿੰਨਵਾਂ ਸੂਆ ਸੂਈ ਦਿਨ?
ਕੱਲ ਸੂਈ 4 ਵਜੇ। ਬਾਈ ਜੀ, ਇਹ ਤੀਜਾ ਸੂਆ ਸੂਈ ਆ, ਰਾਤੀ ਸੂਈ ਆ, ਸਵੇਰੇ ਖਾਲੀ ਕੀਤੀ, ਹੁਣ ਅੱਜ ਆਪਾਂ ਸਾਰੀ ਖਾਲੀ ਕਰਤੀ ਆ।
ਹਾਂਜੀ, ਠੀਕ ਆ ਜੀ,
ਉਹ ਯਾਰ ਦੁੱਧ ਭਰ ਦੂਗੀ 26-27 ਕਿਲੋ।
ਠੀਕ ਆ ਜੀ।
ਹਾਂਜੀ, ਮੇਰੇ ਆਈਡੀਆ ਨਾਲ ਬੋਲਾ ਹੀ ਹੋਊ 18-19 ਕਿਲੋ।
ਹੁਣ ਮੌਕੇ ਤੇ ਠੀਕ ਆ।
ਹਾਂਜੀ,
ਸੂਆ ਤੀਜਾ ਦੂਜਾ ਜੀ?
ਇਹ ਤੀਜਾ ਸੂਆ ਵੀਰੇ।
ਤੀਜਾ ਸੂਆ ਤੇ ਹੁਣ 18 17 ਬੌਲਾ ਹੀ ਹੈ ਜੀ ਪਰਸੋਂ ਦੀ ਸੂਈ ਦਾ।
ਹਾਂਜੀ ਹਾਂਜੀ, 18-17 ਕਿਲੋ ਬੋਲਾ ਹੈਗਾ। ਚਵਾਈ ਇਹਨੂੰ ਬਹੁਤ ਜ਼ਿਆਦਾ ਲੱਗੀ ਵੈੜ ਨੂੰ।
ਆਹ ਲਓ ਮੰਨ ਲਓ, ਕਰੋ ਚੈੱਕ। ਠੀਕ ਆ, ਬਿਲਕੁਲ ਗੁੱਲ ਥਣ ਆ, ਮੋਟਾ ਥਣ ਆ ਤੇ ਤੀਜਾ ਸੂਆ ਜਿਹੜੀ ਵੈੜ ਸੂਈ ਆ, ਮਗਰ ਜਿਹੜਾ ਬੱਚਾ ਹੈਗਾ ਥੱਲੇ ਉਹ ਬੱਚਾ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ, ਸਮਝ ਆ ਜਾਊਗੀ ਚੀਜ਼।
ਖੋਲ ਦੇ ਰਾਜਾ
ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਆ, ਕੱਦ ਬਹੁਤ ਜਿਹੜਾ ਦੋਸਤੋ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤੇ HF ਵੈੜਾਂ ਦਾ ਵੱਡੇ ਕੱਦ ਕਾਠ ਦੇ ਵਿੱਚ ਆਉਂਦੀਆਂ ਨੇ, ਵੱਡੇ ਕੱਦ ਬੁੱਤ ਦੇ ਵਿੱਚ।
ਅਰੇ ਹੁਣੇ ਹੁਣੇ ਲਾਈ ਗੱਡੀ ਤੋਂ ਆਣ ਕੇ, ਦੂਰੋਂ ਆਈ, ਭੁੱਖੀ ਤੇ ਆਈ ਆ ਵੱਛੀ, ਲੇਵਾ ਬਹੁਤ ਜ਼ਿਆਦਾ, ਆਣ ਕੇ ਚੋਈ ਹੁਣ।
ਠੀਕ ਹੈ ਜੀ। ਹੁਣ 18 ਕਿਲੋ ਜਿਹੜਾ ਦੋਸਤੋ ਬੋਲੇ ਦੇ ਵਿੱਚ ਆ।
ਬੋਲਾ 18 ਕਿਲੋ ਕੱਲ ਦਿੱਤੀ 4 ਵਜੇ ਦੀ, ਅੱਜ ਸਾਫ਼ ਕਰਤੀ, 18-19 ਕਿਲੋ ਬੋਲਾ ਹੋਊਗਾ।
ਠੀਕ ਹੈ, ਠੀਕ ਹੈ ਜੀ। ਲਓ ਵੀ ਤੋਰ ਗਿਆ ਜੀ।
ਲੈ ਜਾਓ ਬਾਬਾ ਜੀ,
ਬਾਕੀ ਘੱਟੋ ਘੱਟ ਵੀ 20 ਤੋਂ ਜਿਹੜੀ ਪਲੱਸ ਮਿਲਕਿੰਗ ਦੀ ਉਮੀਦ ਹੈਗੀ ਇਸ ਵੈੜ ਦੀ। ਹੁਣ 18 ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ ਰੈਡੀ ਆ, ਜਿਹੜਾ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਹੈ। ਠੀਕ ਹੈ। ਬਾਕੀ ਥਣ ਥੁਣ ਜਿਹੜਾ ਦੋਸਤੋ ਹਰ ਇੱਕ ਵੈੜ ਦਾ ਬਹੁਤ ਖੂਬਸੂਰਤ ਆ, ਪੱਧਰ ਲੇਵਾ।
ਥੋੜਾ ਰਹਿਣ ਤੇ ਗੁੜਿਆ ਪੁੱਤਰ।
ਜੇਕਰ ਕੋਈ ਕਿਸੇ ਪਾਸਿਓਂ ਦੋਸਤੋ ਕਮੀ ਪੇਸ਼ੀ ਹੋਵੇਗੀ ਤੇ ਆਪਾਂ ਬਿਲਕੁਲ ਦੱਸਣ ਯੋਗ ਆ, ਕਿਉਂਕਿ ਦੂਰੋਂ ਨੇੜੋਂ ਕਿਸੇ ਵੀ ਭੈਣ ਭਰਾ ਨੇ ਆਉਣਾ ਹੈਗਾ। ਠੀਕ ਆ। ਤੇ ਇੱਕ ਜਿਹੜੇ ਮਗਰਲੇ ਪਾਸੇ ਨਿੱਕਾ ਸਰੂ ਜਿਹਾ ਹੈਗਾ ਨਾ ਜੀ,
ਹਾਂਜੀ, ਉਹ ਨਹੀਂ ਵਗਦਾ ਨਹੀਂ,
ਉਹ ਕੋਈ ਨਹੀਂ, ਉਹਦਾ ਨਹੀਂ,
ਹਾਂਜੀ ਬਿਲਕੁਲ ਬੰਦ ਹੀ ਉਹ ਤਾਂ, ਬਾਕੀ ਚੱਲਦੇ ਤਾਂ ਚਾਰ ਥਣ ਹੀ ਆ।
ਉਹ ਵਗਦਾ ਨਹੀਂ ਉਹ ਚਾਰੇ ਜੀ, ਉਹਨਾਂ ਕਦੇ ਬੂੰਦਾ ਵੀ ਨਹੀਂ ਆਉਂਦੀ।
ਉਹ ਮਾੜਾ ਜਿਹਾ ਮੌਕਾ ਜਾਈ ਆ,
ਹਾਂ, ਉਹ ਨਹੀਂ ਚੱਲਦਾ ਜੀ,
ਹਾਂਜੀ ਹਾਂਜੀ।
ਜ਼ਿਆਦਾ ਨਹੀਂ।
ਉਹ ਚੱਲਦਾ ਨਹੀਂ।
ਲਓ ਵੀ ਦੋਸਤੋ ਕਰੋ ਚੈੱਕ। ਅੱਛਾ ਬਾਈ ਗੁਰਸਾਹਿਬ, ਕੀ ਲੈ ਦੇ ਵੀਰ ਇਹਦਾ ਕਰਦੇ ਆ?
ਮੁੱਲ ਇਹਦਾ ਬਾਈ 65 ਕਰਦੇ ਆ, 60 ਦੀ ਦਵਾਂਗੇ।
ਠੀਕ, ਇਹ ਵੀ 60 ਦੀ ਆ।
ਤਿੰਨਾਂ ਦਾ ਹੀ 65 65 ਆ ਤੇ 60 60 ਦੀਆਂ ਦਵਾਂਗੇ। ਇਹ ਚੋਂ ਮਾਨਤਾਨ ਕਰਾਂਗੇ, ਭੈਣ ਭਰਾ ਜਿਹੜਾ ਕੋਈ ਆਊ ਦੂਰੋਂ
ਬਾਈ
ਐ ਕੀ ਇੱਕ ਮੁੱਲ ਦੀ ਦੁਕਾਨ ਕਰ
ਠੀਕ,
ਜ਼ਰੂਰ ਮਾਨਤਾਨ ਕਰਾਂਗੇ।
ਦੇਣੀ,
ਇੱਕ ਮੁੱਲ ਹੀ ਕਰਤਾ ਬਾਈ ਹਨਾ।
ਹਾਂਜੀ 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 ਹਾਂ,
ਇੱਕੋ ਮੁੱਲ ਦੀ ਦੁਕਾਨ ਕਰ ਦੇਣੀ।
ਵੀ ਚਵਾਈ ਆ ਕਿਸੇ ਦੀ, ਕਿਸੇ ਵੀ।
ਚਵਾਈ ਤਿੰਨਾਂ ਦੀ ਸਾਫ਼ ਹੈ ਵੀ। ਹਾਂਜੀ
ਚਵਾਈ ਵੀ ਸਾਫ਼ ਆ ਤੇ ਚਵਾਈਸ ਵੀ ਐ ਨਾ ਵੀ 65,000 ਮੁੱਲ ਆ।
ਹਾਂਜੀ,
ਵੀ ਜਿਹਦਾ ਵੀ ਮਨ ਕਰਦਾ ਵੀ ਯਾਰ ਜਿਹੜੀ ਇਹ ਜਰਸੀ ਖਰੀਦਣੀ ਆ ਤੇ ਜਰਸੀ ਖਰੀਦ ਲੈ, ਤੇ ਜੇ HF cross ਦੇ ਵਿੱਚ ਜਾਂ HF pure ਖਰੀਦਣੀ ਆ ਤੇ ਜਿਹੜੀ ਮਰਜ਼ੀ ਖਰੀਦ ਲੈ।
ਜਿਹੜਾ ਮਰਜ਼ੀ ਲੈ ਜੇ, ਹਾਂ ਜਿਹੜੀ ਮਰਜ਼ੀ ਖਰੀਦ ਲਿਆ।
ਠੀਕ ਆ, ਤੇ ਸਾਰੀਆਂ ਮਤਲਬ ਕਿ 20 20 ਤੋਂ ਪਾਰ ਹੱਥ ਲਾਉਣ ਵਾਲੀਆਂ।
ਆਹ ਬੱਚੀ ਦਾ 20 ਤੋਂ ਪਾਰ ਹੋਊ, ਆਪਾਂ ਤੁਹਾਨੂੰ 20 ਆਖਿਆ ਨਾ, 20 ਤੋਂ ਬੱਚੀ ਥੱਲੇ ਪਾਰ ਹੋਊਗਾ।
ਹਾਂਜੀ ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ।
ਉਹ ਸਾਰਾ ਬੱਚੀ ਵੱਧ ਜਾਂਦਾ ਨਹੀਂ ਨਾਲ ਚੈੱਕ ਕਰੀਏ।
ਠੀਕ ਆ, ਬਾਕੀ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ, ਵੀ ਕੱਲੀ ਕਹਿਣ ਦੀ ਗੱਲ ਨਹੀਂ, ਬਾਕੀ ਤੁਸੀਂ ਆਣ ਕੇ ਘਰੇ ਜਿਹੜੀ ਆ ਪਰਖ ਨਰਖ ਕਰ ਲੈਣੀ, ਤਸੱਲੀ ਕਰ ਲੈਣੀ ਹੈਗੀ ਆ।
ਤਸੱਲੀ ਦੋ ਟਾਈਮ ਰਹਿਣ ਬਹਿਣ ਦੀ ਸਾਰਾ ਹੋਊਗਾ ਨੂੰ ਦੋ ਟਾਈਮ ਚੋਣ।
ਠੀਕ ਆ, ਜਿਹੜੇ ਵੀਰ ਨੇ ਹਾਂਜੀ ਠੀਕ ਆ, ਬਾਕੀ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ 60 ਤੋਂ 65,000 ਦੇ ਵਿਚਕਾਰ, ਉਹਨੇ ਤਸੱਲੀ ਆਪਦੀ ਬਖੂਬੀ ਢੰਗ ਨਾਲ ਕਰ ਲੈਣੀ ਆ। ਇਸ ਤੋਂ ਬਾਅਦ ਇੱਕ ਨਾ ਛੋਟੇ ਭਾਅ ਦੀ ਵਹਿੜ ਆ ਵੀਰ ਦੇ ਕੋਲ।
ਹਾਂਜੀ ਵੀਰੇ, ਹਾਂਜੀ।
ਤੇ ਬਾਈ ਗੁਰਸਾਹਿਬ, ਇਹਦੀ ਕੀ ਡਿਟੇਲ ਆ?
ਇਹ ਵੀਰੇ ਨੇ ਤੀਜੇ ਸੂਣਾ ਜੇ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ, ਕੋਈ ਗੱਲ ਨਹੀਂ, ਕਰਮ ਵਾਲੀ ਹਲੇ 5-7 ਦਿਨ ਖੜਦੀ ਆ, 10 ਦਿਨ ਇਹਦੇ ਰਹਿੰਦੇ ਜੱਲੇ।
5-7 ਦੇ। ਹਾਂਜੀ।
ਇਹ ਗਾਂ ਨਹੀਂ, ਇਹ ਮੱਝ ਹੀ ਆ। ਆਪਣੇ ਨਾ ਚਾਚਾ ਜੀ ਤੋਂ ਲਈ ਆ, 6 ਫੈਟ ਆਉਂਦੀ ਜੇ, ਦੁੱਧ ਦੇ ਥੱਲੇ 14 ਕਿਲੋ ਪੱਕਾ ਨਾਰਮਲ ਦੇ ਦਿੰਦੀ ਪੱਠਿਆਂ ਤੇ।
ਠੀਕ ਆ ਜੀ।
ਹਾਂਜੀ।
ਤੇ ਸੂਆ ਤੀਜਾ ਕਿ ਦੂਜਾ ਜੀ?
ਥੱਲੇ ਦਿਨ ਤੀਜਾ। ਤੀਜਾ ਵੀਰੇ, ਤੀਜਾ। ਹਾਂਜੀ।
ਤੀਜਾ ਸੂਆ ਸੂਣਾ, ਠੀਕ।
ਆਹੋ।
ਤੀਜਾ ਸੂਆ ਜਿਹੜਾ ਦੋਸਤੋ ਵਹਿੜ ਸੂਣ ਜਾ ਰਹੀ ਆ ਤੇ 10 ਦਿਨ ਹਜੇ ਕੱਚੀ ਆ, 10 ਦਿਨ ਪੂਰੇ ਲੈ ਜਾਣੇ ਠੁਕਮੇ ਨੇ।
ਆਹ ਹਲੇ 10 ਦਿਨ ਲੈ, 10 ਦਿਨ ਰਹਿੰਦੇ ਤੇ ਕਾਗਜ਼ਾਂ 'ਚ ਹੀ ਪੂਰੇ। ਇਹਦੇ 10 ਦਿਨ ਲਿਖੇ, ਦਿਨ 10 ਪੂਰੇ ਰਹਿੰਦੇ ਇਹਦੇ ਲਈ।
ਠੀਕ ਆ।
ਹਾਂਜੀ, 15-16 ਦਿਨਾਂ ਸੂਏ ਲੈ ਜਾਓ।
ਇਹ ਬਾਈ ਗੁਰਸਾਹਿਬ ਇੱਕ ਬਿਲਕੁਲ ਦਰਮਿਆਨੇ ਭਾਅ ਦੀ ਪਾਤੀ ਵੀ ਛੋਟੇ ਜ਼ਿਮੀਂਦਾਰ ਭੈਣ ਭਰਾ ਵੀ ਜ਼ਰੂਰ ਖਰੀਦ ਸਕਣ।
ਹਾਂਜੀ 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 ਹਾਂਜੀ।
ਠੀਕ ਆ।
ਉਹ ਤਰ੍ਹਾਂ ਜਿਹੜਾ ਛੋਟਾ ਲੈ ਜੂ ਨਾ, ਯਾਦ ਹੀ ਕਰੂ, ਇਹ 6 ਫੈਂਟ ਆਉਂਦੀ ਜੇ।
ਤੇ ਬਿਲਕੁਲ।
ਮੱਝ ਦਾ ਦੁੱਧ ਤੋਂ ਗਾਂ ਸੁੱਟਦੀ ਆ, ਚਿੱਟਾ ਦੁੱਧ ਵੀ ਭਾਜੀ।
ਬਾਕੀ ਨਾਰਮਲ ਜਨਾ ਗਰਮੀ ਗੁਰਮੀ ਦਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਨੂੰ।
ਹਾਂਜੀ। ਨਾ ਕੋਈ ਗਰਮ, ਉਹ ਠੰਡੀ ਆ, ਤੇਰਾ ਮਰਜ਼ੀ ਕਰੀ ਜਾਓ, ਐ ਠੰਡੀ ਆ, ਉਹ ਨਹੀਂ ਛੁੱਕ ਰਿਆ ਕੋਈ ਛਟਕ ਲਿਆ।
ਬਿਲਕੁਲ।
ਹਾਂਜੀ।
ਦਿਖਾਈਏ ਜੀ ਫਿਰ ਇਹਨੂੰ ਖੋਲ ਕੇ।
ਆ ਤੋਰ
ਇਹ ਸੂਣ ਵਾਲੀ ਆ ਤਾਂ ਦਿਨ ਘੱਟੋ ਘੱਟ 10 ਕੁ ਦੱਸੇ ਨਾ ਜੀ।
10 ਦਿਨ ਜਿਹੜੇ ਕਹਿੰਦੇ ਆ ਨਾ ਪੂਰੇ ਹੁਣ ਜੀ।
10 12 ਲੈ ਜਾਊਗੀ।
ਬਣਦੀ ਬਹੁਤ ਜ਼ਿਆਦੀ ਆ ਜੀ, ਬਣਦੀ ਬਹੁਤ ਵਧੀਆ ਜੀ।
10 ਤੋਂ 12 ਦਿਨ ਸਮਾਂ ਲੈ ਜੂਗੀ, ਠੀਕ ਆ। ਤੇ ਤੀਜਾ ਸੂਆ ਜਿਹੜਾ ਕਿਸਾਨ ਵੀਰੋ ਇਸ ਵੈੜ ਨੇ ਸੂਣਾ, 10 ਦਿਨ ਹਜੇ ਪੈਂਡਿੰਗ ਦੇ ਵਿੱਚ ਆ, ਲੈ ਜਾਣੇ ਇਸ ਵੈੜ ਨੇ। ਸੋ ਜਿਸ ਵੀਰ ਨੇ ਬਿਲਕੁਲ ਵਾਜਬ ਜਿਹਾ ਰੇਟ ਖਰਚਣਾ ਹੈਗਾ, ਭਾਅ ਪੜਤੇ ਵਾਲੇ ਪਸ਼ੂ ਖਰੀਦਣੇ ਆ ਜਿਹੜੇ ਵੀਰ ਨੇ, ਉਸ ਲਈ ਆ ਖਾਸ ਤੌਰ ਤੇ ਵੀ ਨਾਰਮਲ ਤੁਸੀਂ 10 11 10 11 ਹੱਦ ਸੇਵਾ ਦੇ ਉੱਪਰ 12 ਲੀਟਰ ਵੀ ਚਵਾਈ ਕਰ ਸਕਦੇ ਹੋ, ਪਰ ਪਤਾ ਨਹੀਂ ਸਮੁੰਦਰ ਆ ਵੀ ਚਵਾਈ 12 ਤੋਂ ਪਾਰ ਵੀ ਕਰਾ ਦੇ।
13-14 ਹੱਸ ਕੇ ਦਿੰਦੀ ਰਹੀ ਆਪਣੇ ਇੱਥੇ ਬੰਦਿਆਂ ਲਈ, 13-14 ਹੱਸ ਕੇ ਦਿੰਦੀ ਆ ਰਹੀ ਆ, ਨਾਰਮਲ ਸੇਵਾ ਤੇ ਆਪਣੇ ਪਰਿਵਾਰ ਘਰੋਂ ਹੀ ਲਈ ਹੈ।
ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤਾਂ ਬਾਕੀ ਢਿੱਲਾ ਢੋਲਾ ਜਿਹੋ ਜਿਹੀਆਂ ਹੈਗੀਆਂ ਦੋਸਤੋ, 10 ਦਿਨ ਹਜੇ ਪੈਂਡਿੰਗ ਦੇ ਵਿੱਚ ਆ, 10 ਦਿਨ ਪਏ ਆ।
ਇਹ ਉਹਦੇ ਬਹੁਤ ਆ। ਹਾਂਜੀ। ਹਾਂ, ਥਣ ਬਹੁਤ ਲੱਗਾ।
ਆਹ ਦੇਖੋ, ਠੀਕ ਆ, ਜਦੋਂ ਪੂਰਾ ਲੇਵਾ ਬਣਾ ਲਿਆ, ਟਾਈਟ ਹੋ ਗਿਆ, ਤੇ ਜਿਹੜਾ ਥਣ ਆ ਦੋਸਤੋ ਘੱਟੋ ਘੱਟ 1.5 2 2.5 2.5 ਇੰਚ ਦਾ ਥਣ ਲੱਗਾ ਇਸ ਬੈੜ ਦੇ।
ਹਾਂਜੀ, ਚੱਡਾ ਬਹੁਤ ਭਰਾਉਂਦੀ ਲੇਬਰ, ਕਰਮਾਂ ਵਾਲੀ ਵੱਟ ਕੱਢ ਦਿੰਦੀ ਆ।
ਤੇ ਵੀਰ ਗੁਰਸਾਹਿਬ ਕਿੰਨਾ ਕੁ ਮੁੱਲ ਇਸ ਦਾ?
ਮੁੱਲ ਤੇ ਭਾਜੀ ਉਤਰਾ 35 ਕਰਦੇ ਆ, ਆਪਾਂ 28 ਦੀ ਦਵਾਂਗੇ ਪੱਕੀ।
28,000 ਦੀ।
ਹਾਂਜੀ ਹਾਂਜੀ।
ਠੀਕ ਹੈ ਭਰਾ।
ਉਹ ਚੋਂ ਮਾਨਤਾਨ ਕਰਾਂਗੇ ਭੈਣ ਭਰਾ ਦਾ ਆਏ ਦਾ, ਇਹ ਨਹੀਂ 28 ਦਾ ਥਾਣੀ ਹੋ ਜਾਈਏ ਲੋਹੇ ਦੇ, ਜਿੰਨੇ ਭੈਣ ਭਰਾ ਆਊ ਉਹਦਾ ਮਾਨਤਾਨ ਕਰਾਂਗੇ।
ਠੀਕ ਹੈ ਜੀ। ਬਿਲਕੁਲ ਜੀ। ਆਹ ਵੇਖੋ ਜੀ। ਠੀਕ ਆ।
ਹਾਂਜੀ।
35,000 ਡਿਮਾਂਡ ਆ, 28,000 ਦੀ ਜਿਹੜੀ ਲਾਸਟ ਲੈ ਦੇ ਆ।
ਆਹੋ, 28 ਦੀ ਦੇਣੀ ਆ। ਹਾਂਜੀ।
ਠੀਕ ਆ। ਆਹ ਕਰੋ ਚੈੱਕ ਜੀ। ਤੇ ਦਿਨ ਤਕਰੀਬਨ ਹਜੇ 10 ਕੀ ਪਏ ਆ।
10 ਦਿਨ ਪੂਰੇ ਹੋਣ ਚ ਹੀ ਰਹਿੰਦੇ ਆ ਜੀ।
ਬਿਲਕੁਲ।
ਅੱਜ 12 ਤਰੀਕ ਹੈ ਨਾ, 11, 21, 22 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਹਾਂਜੀ। ਹਾਂਜੀ। 21 22 ਨੂੰ।
ਹਾਂਜੀ।
ਠੀਕ ਆ। ਮਤਲਬ ਇਹ ਹੈ ਵੀ 35,000 ਮੁੱਲ, 28 28 ਦੀ ਦੇ ਦੇਣੀ ਆ।
28 ਦੀ ਦਵਾਂਗੇ, ਮਾਨਤਾਨ ਕਰਾਂਗੇ ਉਹ ਚੋਂ ਵੀ ਭੈਣ ਭਰਾ ਦਾ 500-700 ਦਾ, ਇਹ ਨਹੀਂ ਕੋਈ 28 28 ਪੱਕਾ ਹੀ ਬੁੱਚ ਪਾ ਲਾਂਗੇ।
ਬਸ ਬਸ।
ਹਾਂਜੀ।
ਇਹ ਅੱਜ
ਯਾਦ ਕਰੋਗੇ ਤਰ੍ਹਾਂ।
ਚਾਰ ਪਸ਼ੂ ਦਿਖਾਏ ਆ ਦੋਸਤੋ ਵੀਰ ਗੁਰਸਾਹਿਬ ਦੇ ਕੋਲ। ਸੁਰ ਸਿੰਘ ਆ, ਮਾਝੇ ਦਾ ਪਿੰਡ ਆ ਦੋਸਤੋ। ਤੇ ਅੱਛਾ ਵੀਰ ਗੁਰਸਾਹਿਬ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
8264562471।
ਠੀਕ ਆ ਜੀ।
ਇੱਕ ਇਹਦਾ ਦੇ ਦਈਏ ਬਾਬੇ।
ਹਾਂ, ਦੱਸੋ ਜੀ।
ਆਪਣਾ ਵੀਰ ਜੀ ਨੰਬਰ ਹੈਗਾ ਜੇ 88721 29681।
ਹਾਂਜੀ। 29681।
ਹਾਂਜੀ।
ਇਹ ਦੋਨੇ ਨੰਬਰ ਨਾ ਪਾ ਦਿਓ।
ਠੀਕ ਆ ਜੀ। ਓਕੇ। ਸੋ ਦੋਸਤੋ, ਅੱਜ ਆਪਣੀ ਵਿਜ਼ਿਟ ਸੀ ਖਾਸ ਤੌਰ ਤੇ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਗੁਰਸਾਹਿਬ ਦੇ ਕੋਲੇ ਆਏ ਆ। ਜਦੋਂ ਤੁਸੀਂ ਸੁਰ ਸਿੰਘ ਆ ਜਾਂਦੇ ਹੋ, ਮੇਨ ਗਰਾਊਂਡ ਉੱਤੇ ਹੈਗਾ ਨਿਸ਼ਾਨੀ ਜਿਹੜੀ ਮੋਟੇ ਤੌਰ ਤੇ ਮੇਨ ਗਰਾਊਂਡ ਆ, ਮੇਨ ਗਰਾਊਂਡ ਆ, ਬਿਲਕੁਲ ਆਪੋਜ਼ਿਟ ਜਿਹੜਾ ਸਾਹਮਣੇ ਪੈਲਸ ਹੈਗਾ।
ਪੱਧਰੀ ਮੋੜ ਵੱਜਦਾ।
ਠੀਕ ਆ, ਪੱਧਰੀ ਮੋੜ, ਖਾਸ ਤੌਰ ਤੇ ਪੱਧਰੀ ਮੋੜ ਵੱਜਦਾ ਤੇ ਬਾਈ ਗੁਰਸਾਹਿਬ ਸਿੰਘ ਦਾ ਨਾਲ ਹੀ ਉੱਪਰ ਜਿਹੜਾ ਰੋਡ ਦੇ ਉੱਪਰ ਘਰ ਹੈਗਾ, ਭਿੱਖੀਵਿੰਡ ਤੋਂ ਜਿਹੜਾ ਅੰਮ੍ਰਿਤਸਰ ਰੋਡ ਜਾਂਦਾ। ਵਿਜ਼ਿਟ ਜਿਹੜੀ ਤੁਸੀਂ ਕਰ ਸਕਦੇ ਹੋ। ਨੰਬਰ ਤਾਂ ਵੈਸੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।